ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਬੈਦੁ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ, ਜਿਹਦੀ ਆਪਾਂ ਅਸਥਾਈ ਕਰ ਚੁੱਕੇ ਹਾਂ ਜੀ। ਬੈਠਵੇਂ ਕਾਇਦੇ ਵਿੱਚ ਸ਼ਬਦ ਹੈ ਔਰ ਫੀਮੇਲ ਸਕੇਲ ਤੇ ਆਪਾਂ ਇਸ ਸ਼ਬਦ ਨੂੰ ਕਰ ਰਹੇ ਹਾਂ ਜੀ। ਆਪਾਂ ਇਸ ਸ਼ਬਦ ਦੀ ਅਸਥਾਈ ਕਰ ਚੁੱਕੇ ਹਾਂ। ਆਓ ਜੀ ਅੰਤਰਾ ਕਰਦੇ ਹਾਂ। ਪਹਿਲਾਂ ਅੰਤਰੇ ਨੂੰ ਗਾਇਨ ਕਰਾਂਗੇ, ਫਿਰ ਉਸ ਤੋਂ ਬਾਅਦ ਅੰਤਰੇ ਨੂੰ ਸਿੱਖਾਂਗੇ ਜੀ। ਆਓ ਜੀ ਪਹਿਲਾਂ ਗਾਇਨ ਕਰਦੇ ਹਾਂ। ਜਨਮ ਜਨਮ ਕੇ ਦੂਖ ਨਿਵਾਰੈ, ਜਨਮ ਜਨਮ ਕੇ ਦੂਖ ਨਿਵਾਰੈ, ਸੂਕਾ ਮਨ ਸਾਧਾਰੈ। ਦਰਸ਼ਨ ਭੇਟਤ ਹੋਤ ਨਿਹਾਲਾ, ਦਰਸ਼ਨ ਭੇਟਤ ਹੋਤ ਨਿਹਾਲਾ, ਹਰਿ ਕਾ ਨਾਮ ਵਿਚਾਰੈ। ਆਓ ਜੀ ਹੁਣ ਆਪਾਂ ਇਹ ਸ਼ਬਦ ਦਾ ਅੰਤਰਾ ਸਿੱਖਦੇ ਹਾਂ। ਜਨਮ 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 ਕੇ, ਜਨਮ ਜਨਮ ਕੇ ਦੂਖ ਦੂਖ ਨਿਵਾਰੈ, ਨਿਵਾਰੈ। ਫਿਰ ਦੁਬਾਰਾ ਕਰਦੇ ਹਾਂ ਜੀ। ਜਨਮ ਜਨਮ ਜਨਮ, ਜਨਮ ਜਨਮ ਕੇ, ਜਨਮ ਜਨਮ ਕੇ ਦੂਖ ਦੂਖ ਨੀ, ਦੂਖ ਨਿਵਾਰੈ, ਨਿਵਾਰੈ, ਸੂਕਾ ਮਨ ਸਾਧਾਰੈ, ਸੂਕਾ ਮਨ ਸਾਧਾਰੈ, ਸੂਕਾ ਮਨ ਸਾਧਾਰੈ, ਇਹ ਪੰਕਤੀ ਨੂੰ ਪੂਰਾ ਗਾਇਨ ਕਰਦੇ ਹਾਂ ਜੀ। ਜਨਮ ਜਨਮ ਕੇ ਦੁਖ ਨਿਵਾਰੈ, ਸੂਕਾ ਮਨ ਸਾਧਾਰੈ। ਅਗਲੀ ਪੰਕਤੀ ਹੈ ਜੀ। ਦਰਸ਼ਨ ਭੇਟਤ, ਦਰਸ਼ਨ ਭੇਟਤ ਹੋਤ, ਹੋਤ, ਦਰਸ਼ਨ ਭੇਟਤ ਹੋਤ ਨਿਹਾਲਾ। ਦਰਸ਼ਨ ਭੇਟਤ ਹੋਤ, ਹੋਤ ਨਿਹਾਲਾ। ਹਰਿ ਕਾ ਨਾਮ ਵੀ, ਹਰਿ ਕਾ ਨਾਮ ਵਿਚਾਰੈ। ਹਰਿ ਕਾ ਨਾਮ ਵਿਚਾਰੈ। ਹੁਣ ਪੂਰੀ ਪੰਕਤੀਆਂ, ਦੋ ਪੰਕਤੀਆਂ ਔਰ ਉਸ ਦੀ ਅਸਥਾਈ, ਅੰਤਰਾ ਔਰ ਅਸਥਾਈ। ਪਹਿਲਾਂ ਅੰਤਰਾ ਗਾਇਨ ਕਰਾਂਗੇ ਜੀ, ਫਿਰ ਅਸਥਾਈ ਗਾਇਨ ਕਰਦੇ ਹਾਂ। ਜਨਮ ਜਨਮ ਕੇ ਦੁਖ ਨਿਵਾਰੈ, ਸੂਕਾ ਮਨ ਸਾਧਾਰੈ। ਦਰਸ਼ਨ ਭੇਟਤ ਹੋਤ ਨਿਹਾਲਾ, ਦਰਸ਼ਨ ਭੇਟਤ ਹੋਤ ਨਿਹਾਲਾ। ਹਰਿ ਕਾ ਨਾਮ ਵਿਚਾਰੈ। ਮੇਰਾ ਬੈਦ ਗੁਰੂ ਗੋਬਿੰਦਾ, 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 ਇਹ ਹੈ ਜੀ ਮੇਰਾ ਬੈਦੁ ਗੁਰੂ ਗੋਬਿੰਦਾ ਸ਼ਬਦ ਦਾ ਅੰਤਰਾ ਅਸਥਾਈ, ਜੋ ਆਪਾਂ ਪਹਿਲਾਂ ਕਰ ਚੁੱਕੇ ਹਾਂ। ਹੁਣ ਇਸ ਦੇ ਅੰਤਰੇ ਦੇ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਅਸਥਾਈ ਦਾ ਵੀ, ਜੋ ਅਸਥਾਈ ਦੀ ਵੀਡੀਓ ਬਣਾਈ ਹੈ, ਉਸ ਦਾ ਲਿੰਕ ਆਪਾਂ ਪਾ ਦਾਂਗਾ ਜੀ। ਸੋ ਜਿਹੜੀ ਵੀ ਸੰਗਤ ਵੀਡੀਓ ਦੇਖਦੀ ਹੈ, ਉਹ ਅੱਗੇ ਸੰਗਤ ਨੂੰ ਜਰੂਰ ਸ਼ੇਅਰ ਕਰਿਆ ਕਰੋ ਜੀ, ਤਾਂ ਜੋ ਕਿ ਹੋਰ ਵੀ ਸੰਗਤ ਲਾਹਾ ਲੈ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।